ਆਹ ਦੇਖੋ ਜੀ ਖੇਤਾਂ ਦਾ ਹਾਲ, ਬਹੁਤ ਬੁਰਾ ਹਾਲ ਆ ਪਾਣੀ ਕੰਨੋਂ। ਆ ਝੋਨਾ ਪੂਰਾ ਵੱਡਾ ਵੱਡਾ ਹੈਗਾ, ਅਗੇਤਾ ਝੋਨਾ ਹੈਗਾ, ਸਾਰਾ ਡੁੱਬਿਆ ਪਿਆ। ਕਿਉਂ ਜੱਸਿਆ,
ਬਾਹਲਾ ਪਾਣੀ ਆਉਂਦਾ, ਬਾਹਲਾ ਜ਼ਿਆਦੇ ਆ, ਇਹ ਨਹੀਂ ਹਟਦਾ।
ਕੀ ਆਂਦਾ ਮੀਂਹ ਫਿਰ? ਹਲੇ 2 ਦਿਨ ਕਹਿੰਦੇ ਹੋਰ ਆ ਹਨਾ। ਆਹ ਦੇਖੋ ਜੀ, ਬਸ ਥੋੜਾ ਜਿਹਾ ਘਰਾਂ 'ਚ, ਬਸ ਜੇ 1-2 ਦਿਨ ਹੋਰ ਨਾ ਹਟਿਆ ਤਾਂ ਪਿੰਡ ਢਪਾਲੀ ਦੀ ਖੈਰ ਨਹੀਂ। ਬਹੁਤ ਜ਼ਿਆਦਾ ਪਾਣੀ ਆ, ਇਧਰੋਂ ਸੰਧੂਆਂ ਦਾ ਪਾਣੀ, ਵੱਡੇ ਸੰਧੂਆਂ ਦਾ ਪਾਣੀ ਆਈ ਜਾਂਦਾ ਹੈਗਾ। ਇੱਕ ਪੁਲੀਆਂ ਪਲੀਆਂ ਨੱਪੀ ਬੈਠੇ ਆ ਲੋਕ, ਵੱਡੀਆਂ ਵੱਡੀਆਂ ਭਰਤਾਂ ਪਾਈ ਬੈਠੇ ਆ ਤੇ ਪਾਣੀ ਦੀ ਮੂਹਰੇ ਟੱਕ ਲੱਗੀ ਪਈ ਆ। ਸਾਡੇ ਪਿੰਡ ਦਾ ਜਿਹੜਾ ਪਾਣੀ ਆ, ਉਹ ਸਾਹਮਣੇ ਨਹਿਰ ਵਿੱਚ ਦੀ ਹੋ ਕੇ ਇੱਧਰ ਮੀਲੇ ਮੀਲ ਹੋ ਕੇ ਉਹ ਜਾਂਦਾ ਸਿਧਾਣਿਆਂ ਕੰਨੀ ਨੂੰ। ਉਹ ਸਾਰੀਆਂ ਰੂੜੀਆਂ ਰਾੜੀਆਂ ਲੱਗੀਆਂ ਵਾ, ਲੋਕਾਂ ਦੀਆਂ ਸਬਜ਼ੀਆਂ ਸੁਬਜ਼ੀਆਂ ਲਾਈ ਬੈਠੇ ਆ, ਸਾਰਾ ਬੰਦ ਹੈ। ਆ ਛੱਪੜ ਤੁਹਾਨੂੰ ਮੈਂ ਪਹਿਲਾਂ ਦਿਖਾਇਆ, ਸਾਰਾ ਬੰਦ ਹੋਇਆ ਪਿਆ ਜਾਮ। ਹੁਣ ਪਿੰਡ 'ਚ ਹੋਰ ਪੈ ਗਿਆ ਮੀਂਹ ਘੰਟਾ 2 ਘੰਟੇ ਤੇ ਪਾਣੀ ਪਿੰਡ 'ਚ ਵੜ ਜਾਊਗਾ। ਆਹ ਦੇਖ ਲਓ ਤੁਸੀਂ ਆਪ ਹੀ ਹਾਲ। ਆ ਪੂਰੇ ਉੱਚੇ ਥਾਂ ਦੇ ਵਿੱਚ ਆਹ ਕੋਠੀ ਆ ਗਈ, ਨਾਲ ਲੱਗ ਗਿਆ ਪਾਣੀ। ਤੇ ਜੇ ਮੰਨ ਲਓ ਵੀ ਘੰਟਾ 2 ਘੰਟੇ ਹੋਰ ਪੈ ਗਿਆ ਤਾਂ ਬਸ ਡੁੱਬਣ ਵਾਲਾ ਕੰਮ ਹੋਇਆ ਪਿਆ। ਗੁਰਦੁਆਰਾ ਸਾਹਿਬ ਪੂਰੀ ਉੱਚੀ ਜਗ੍ਹਾ ਤੇ, ਤੇ ਨਾਲ ਲੱਗਿਆ ਪਿਆ ਪਾਣੀ। ਉਹ ਪਹਿਲੇ ਪਾਸੇ ਛੱਪੜ ਆ ਗੁਰਦੁਆਰੇ ਦੇ ਉਰਲੇ ਪਾਸੇ, ਆਹ ਪਾਣੀ ਦੇ ਪਹਿਲੇ ਪਾਸੇ।